Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਅਕਤੂਬਰ ਮਹੀਨੇ ਦੌਰਾਨ ਕੈਨੇਡਾ ਦੇ ਵਿੱਚ ਘਰਾਂ ਦੀ ਸੇਲ ਦੇ ਵਿੱਚ ਹੋਇਆ ਵਾਧਾ, ਪਰ ਪਿਛਲੇ ਸਾਲ ਦੇ ਮੁਕਾਬਲੇ ਹਾਲੇ ਵੀ ਸਾਢੇ ਚਾਰ ਪਰਸੈਂਟ ਹੇਠਾਂ ਨੇ ਸੇਲਜ਼। ਦੋ ਹਜ਼ਾਰ ਛੱਬੀ ਦੇ ਵਿੱਚ ਮਾਰਕੀਟ ਸਟੇਬਲ ਹੋਣ ਦੀਆਂ ਸੰਭਾਵਨਾਵਾਂ। ਫੈਡਰਲ ਬਜਟ ਦੇ ਉੱਪਰ ਅੱਜ ਹਾਊਸ ਆਫ ਕਾਮਨਸ ਦੇ ਵਿੱਚ ਹੋਏਗੀ ਅੰਤਿਮ ਵੋਟ। ਕਿਸੇ ਵੀ ਪਾਰਟੀ ਨੇ ਬਜਟ ਦੇ ਸਮਰਥਨ ਲਈ ਨਹੀਂ ਭਰੀ ਹਾਮੀ। ਐਨਡੀਪੀ ਹਾਊਸ ਦੇ ਵਿੱਚੋਂ ਰਹਿ ਸਕਦੀ ਹੈ ਗੈਰ ਹਾਜ਼ਰ। ਕੈਨੇਡਾ ਦੇ ਵਿੱਚ ਮਹਿੰਗਾਈ ਦਰ ਘਟ ਕੇ ਦੋ ਪੁਆਇੰਟ ਦੋ ਪਰਸੈਂਟ ਦੇ ਉੱਪਰ ਆਈ। ਗੈਸ ਅਤੇ ਗਰੋਸਰੀ ਦੀਆਂ ਕੀਮਤਾਂ ਘਟਣ ਦੇ ਨਾਲ ਮਹਿੰਗਾਈ ਦਰ 'ਚ ਪਿਆ ਫਰਕ। ਮਾਹਰਾਂ ਦੇ ਮੁਤਾਬਕ ਬੈਂਕ ਦੇ ਵੱਲੋਂ ਇੰਟਰਸਟ ਰੇਟ 'ਚ ਕੱਟ ਲਗਾਉਣ ਦੀਆਂ ਸੰਭਾਵਨਾਵਾਂ ਮੱਧਮ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਕਤੂਬਰ ਵਿੱਚ ਘਰਾਂ ਦੀ ਸੇਲਜ਼ ਵਿੱਚ ਵਾਧਾ ਦੇਖਿਆ ਗਿਆ, ਪਰ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਨੰਬਰ ਹਾਲੇ ਵੀ ਘੱਟ ਹੈ। ਨਾਲੋਂ ਨਾਲ ਪ੍ਰਾਈਸ ਵਿੱਚ ਗਿਰਾਵਟ ਆਈ ਹੈ। ਪਿਛਲੇ ਮਹੀਨੇ ਦੇਸ਼ ਭਰ ਦੇ ਵਿੱਚ ਬਿਆਲੀ ਹਜ਼ਾਰ ਅਠਾਹਠ ਘਰ ਵਿਕੇ ਨੇ, ਜੋ ਕਿ ਅਕਤੂਬਰ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਚਾਰ ਪੁਆਇੰਟ ਤਿੰਨ ਪਰਸੈਂਟ ਘੱਟ ਹੈ। ਸਤੰਬਰ ਦੇ ਮੁਕਾਬਲੇ ਸੇਲਜ਼ ਪੁਆਇੰਟ ਨੌਂ ਪਰਸੈਂਟ ਵਧੀਆਂ ਨੇ, ਭਾਵ ਕਿ ਇੱਕ ਪਰਸੈਂਟ ਤੋਂ ਘੱਟ ਦਾ ਵਾਧਾ ਹੋਇਆ। ਮਾਹਰਾਂ ਦਾ ਕਹਿਣਾ ਹੈ ਕਿ ਵਿਆਜ ਦਰਾਂ ਦੇ ਵਿੱਚ ਕੀਤੀ ਗਈ ਕਟੌਤੀ ਦੇ ਨਾਲ ਇਹ ਫਰਕ ਪਿਆ ਹੈ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਮਾਰਕੀਟ ਚੱਲਣ ਦੀ ਉਮੀਦ ਹੈ, ਕਿਉਂਕਿ ਇਸ ਸਮੇਂ ਆਰਥਿਕ ਤੌਰ ਤੇ ਅਨਿਸ਼ਚਿਤਤਾ ਬਣੀ ਹੋਈ ਹੈ। ਟੀਡੀ ਦੇ ਆਰਥਿਕ ਮਾਹਰਾਂ ਦਾ ਕਹਿਣਾ ਹੈ ਕਿ ਬੀਸੀ, ਅਲਬਰਟਾ ਅਤੇ ਕਿਊਬਿਕ ਦੇ ਵਿੱਚ ਸੇਲਜ਼ ਵਧੀਆਂ ਨੇ, ਜਦਕਿ ਓਨਟਾਰੀਓ, ਸਸਕੈਚਵਨ ਅਤੇ ਮੈਨੀਟੋਬਾ ਦੇ ਵਿੱਚ ਸੇਲਜ਼ ਘਟੀਆਂ ਨੇ ਅਤੇ ਹਾਊਸਿੰਗ ਮਾਰਕੀਟ ਉੱਪਰ ਰਿਕਵਰੀ ਨੈਰੇਟਿਵ ਹਲੇ ਵੀ ਬਰਕਰਾਰ ਹੈ, ਪਰ ਸੇਲਜ਼ ਹਲੇ ਘੱਟ ਨੇ, ਇਸ ਲਈ ਇਸ ਨੂੰ ਮਜ਼ਬੂਤ ਰਿਕਵਰੀ ਕਹਿਣਾ ਫਿਲਹਾਲ ਔਖਾ ਹੈ। ਜੌਬਸ ਮਾਰਕੀਟ ਦੇ ਵਿੱਚ ਕੁਝ ਸੁਧਾਰ ਹੋਣ ਨਾਲ ਵੀ ਹਾਊਸਿੰਗ ਮਾਰਕੀਟ ਤੇ ਫਰਕ ਪਿਆ ਹੈ। ਅਕਤੂਬਰ ਵਿੱਚ ਵੇਚੇ ਗਏ ਘਰਾਂ ਦੀ ਨੈਸ਼ਨਲ ਐਵਰੇਜ ਪ੍ਰਾਈਸ ਛੇ ਲੱਖ ਨੱਬੇ ਹਜ਼ਾਰ ਇੱਕ ਸੌ ਪਚਾਨਵੇਂ ਡਾਲਰ ਰਿਹਾ, ਜੋ ਕਿ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਇੱਕ ਪੁਆਇੰਟ ਇੱਕ ਪਰਸੈਂਟ ਘੱਟ ਹੈ, ਕਿਉਂਕਿ ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਦੇ ਵਿੱਚ ਕੀਤੇ ਗਏ ਵਾਧੇ ਤੋਂ ਬਾਅਦ ਕੈਨੇਡਾ ਦੇ ਵਿੱਚ ਹਾਊਸਿੰਗ ਮਾਰਕੀਟ 'ਚ ਇੱਕ ਖੜੋਤ ਆਈ ਸੀ ਅਤੇ ਜਦੋਂ ਬੈਂਕ ਆਫ ਕੈਨੇਡਾ ਦੇ ਵੱਲੋਂ ਹੁਣ ਲਗਾਤਾਰ ਇੰਟਰਸਟ ਰੇਟ ਘਟਾਏ ਗਏ ਨੇ ਅਤੇ ਬੈਂਚਮਾਰਕ ਰੇਟ ਸਵਾ ਦੋ ਪਰਸੈਂਟ ਤੇ ਆ ਗਿਆ, ਪਰ ਇਸ ਦੇ ਬਾਵਜੂਦ ਵੀ ਮਾਰਕੀਟ ਉਸ ਢੰਗ ਦੇ ਨਾਲ ਨਹੀਂ ਚੱਲ ਰਹੀ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਲਗਾਏ ਗਏ ਟੈਰਿਫ ਦੇ ਨਾਲ ਕੈਨੇਡਾ ਦੀਆਂ ਪ੍ਰਮੁੱਖ ਇੰਡਸਟਰੀਜ਼ ਹਿੱਟ ਹੋ ਰਹੀਆਂ ਨੇ ਅਤੇ ਬਾਇਰ ਦਾ ਮਾਰਕੀਟ ਉੱਪਰ ਭਰੋਸਾ ਨਹੀਂ ਹੈ, ਭਾਵ ਕਿ ਉਹ ਆਪਣੀਆਂ ਜੌਬਸ ਨੂੰ ਲੈ ਕੇ ਸੰਤੁਸ਼ਟ ਨਹੀਂ ਨੇ ਕਿ ਇਕਨੋਮੀ ਇਸ ਦਿਸ਼ਾ 'ਚ ਚੱਲੇਗੀ ਤੇ ਉਹਨਾਂ ਦੀ ਜੌਬ ਸੁਰੱਖਿਅਤ ਰਹੇਗੀ, ਜਿਸ ਕਾਰਨ ਹਾਊਸਿੰਗ ਮਾਰਕੀਟ ਤੇ ਇਹਦਾ ਅਸਰ ਸਪਸ਼ਟ ਰੂਪ 'ਚ ਨਜ਼ਰ ਆ ਰਿਹਾ ਹੈ। ਦੂਜੇ ਪਾਸੇ ਫੈਡਰਲ ਸਰਕਾਰ ਦੇ ਵੱਲੋਂ ਘਟਾਏ ਗਏ ਇਮੀਗ੍ਰੇਸ਼ਨ ਨੰਬਰਜ਼ ਵੀ ਇਸ ਨੂੰ ਪ੍ਰਭਾਵਿਤ ਕਰ ਰਹੇ ਨੇ, ਕਿਉਂਕਿ ਇਮੀਗ੍ਰੈਂਟਸ ਦੀ ਲਗਾਤਾਰ ਘਟਦੀ ਗਿਣਤੀ ਦੇ ਨਾਲ ਰੈਂਟਲ ਦੇ ਵਿੱਚ ਡਿਮਾਂਡ ਘਟ ਰਹੀ ਹੈ ਤੇ ਸਰਕਾਰ ਦੇ ਵੱਲੋਂ ਵੀ ਰੈਂਟਲ ਯੂਨਿਟਸ ਬਣਾਉਣ ਦੇ ਉੱਪਰ ਤਰਜੀਹ ਪਿਛਲੇ ਸਮੇਂ ਦੌਰਾਨ ਦਿੱਤੀ ਗਈ ਹੈ ਅਤੇ ਇਹ ਸਾਰੇ ਪੱਖ ਰਲ ਕੇ ਹੀ ਹਾਊਸਿੰਗ ਮਾਰਕੀਟ ਨੂੰ ਸਲੋ ਕਰ ਰਹੇ ਨੇ। ਪਰ ਮਾਹਰਾਂ ਦਾ ਮੰਨਣਾ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਜਦੋਂ ਬਾਇਰਸ ਦਾ ਭਰੋਸਾ ਬਿਲਡ ਹੋਏਗਾ ਅਤੇ ਇਕਨੋਮੀ ਨੂੰ ਲੈ ਕੇ ਅਨਸਰਟਨਟੀ ਖਤਮ ਹੋਏਗੀ, ਤਾਂ ਫੇਰ ਮਾਰਕੀਟ ਦੇ ਵਿੱਚ ਹੁਲਾਰਾ ਜ਼ਰੂਰ ਦੇਖਿਆ ਜਾ ਸਕਦਾ ਹੈ। ਕੈਨੇਡਾ ਦੇ ਵਿੱਚ ਗ੍ਰੇਟਰ ਟੋਰਾਂਟੋ ਏਰੀਆ ਤੇ ਮੈਟਰੋ ਵੈਨਕੂਵਰ ਰੀਜਨ ਵਰਗੇ ਇਲਾਕੇ ਅਜਿਹੇ ਨੇ ਜਿੱਥੇ ਕਿ ਘਰ ਮਹਿੰਗੇ ਨੇ ਤੇ ਇਨਫਲੇਸ਼ਨ ਬਾਕੀ ਕੈਨੇਡਾ ਦੇ ਮੁਕਾਬਲੇ ਜ਼ਿਆਦਾ ਹੈ। ਤਾਂ ਪਿਛਲੇ ਸਮੇਂ ਦੌਰਾਨ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹਨਾਂ ਇਲਾਕਿਆਂ ਨੂੰ ਛੱਡ ਕੇ ਅਲਬਰਟਾ ਦਾ ਰੁਖ ਵੀ ਕੀਤਾ ਗਿਆ ਸੀ ਅਤੇ ਜੋ ਤਾਜ਼ਾ ਨੰਬਰ ਆਏ ਨੇ, ਉਸ ਵਿੱਚ ਗ੍ਰੇਟਰ ਟੋਰਾਂਟੋ ਇਲਾਕੇ 'ਚ ਪੈਂਤੀ ਹਜ਼ਾਰ ਲੋਕ ਇਸ ਏਰੀਆ ਨੂੰ ਛੱਡ ਕੇ ਹੋਰ ਹਿੱਸਿਆਂ ਦੇ ਵਿੱਚ ਮੂਵ ਹੋਏ ਨੇ, ਜਿਨ੍ਹਾਂ 'ਚ ਸਿਮਕੋ ਕਾਉਂਟੀ, ਹੈਮਿਲਟਨ ਅਤੇ ਕੈਲਗਰੀ ਨੂੰ ਚੁਣਿਆ ਗਿਆ। ਕੈਨੇਡਾ ਵਿੱਚ ਕੁੱਲ ਅਠਾਹਠ ਹਜ਼ਾਰ ਇੱਕ ਸੌ ਤਿਹੱਤਰ ਲੋਕ ਨੇ ਜਿਨ੍ਹਾਂ ਦੇ ਵੱਲੋਂ ਲੋਕੇਸ਼ਨ ਬਦਲੀ ਗਈ ਹੈ, ਜਿਨ੍ਹਾਂ 'ਚੋਂ ਇਕਵੰਜਾ ਪੁਆਇੰਟ ਪੰਜ ਪਰਸੈਂਟ ਗ੍ਰੇਟਰ ਟੋਰਾਂਟੋ ਇਲਾਕੇ ਦੇ ਨਾਲ ਸੰਬੰਧਿਤ ਨੇ। ਇਹਨਾਂ ਵਿੱਚੋਂ ਸਿਮਕੋ ਕਾਉਂਟੀ 'ਚ ਦਸ ਪੁਆਇੰਟ ਚਾਰ ਪਰਸੈਂਟ, ਹੈਮਿਲਟਨ 'ਚ ਤਿੰਨ ਪੁਆਇੰਟ ਦੋ ਪਰਸੈਂਟ, ਕੈਲਗਰੀ 'ਚ ਤਿੰਨ ਪੁਆਇੰਟ ਇੱਕ ਪਰਸੈਂਟ, ਨਿਆਗਰਾ 'ਚ ਇੱਕ ਪੁਆਇੰਟ ਨੌਂ ਪਰਸੈਂਟ ਤੇ ਵਾਟਰਲੂ ਦੇ ਵਿੱਚ ਦੋ ਪੁਆਇੰਟ ਨੌਂ ਪਰਸੈਂਟ ਲੋਕ ਮੂਵ ਹੋਏ ਨੇ। ਇਸ ਤੋਂ ਇਲਾਵਾ ਗ੍ਰੇਟਰ ਵੈਨਕੂਵਰ ਦੇ ਵਿੱਚ ਵੀ ਦੋ ਪਰਸੈਂਟ ਲੋਕ ਆਏ ਨੇ। ਰੀਅਲ ਅਸਟੇਟ ਮਾਹਰਾਂ ਦਾ ਕਹਿਣਾ ਹੈ ਕਿ ਇਹ ਇੱਕਦਮ ਨਹੀਂ ਚੱਲਿਆ, ਸਗੋਂ ਮਾਈਗ੍ਰੇਸ਼ਨ ਦੇ ਪੈਟਰਨਸ ਉੱਤੇ ਆਧਾਰਿਤ ਹੈ, ਜੋ ਕਿ ਅਫੋਰਡੇਬਿਲਟੀ ਦੇ ਆਧਾਰ ਤੇ ਹੈ। ਜਿਨ੍ਹਾਂ ਕਿਹਾ ਕਿ ਨਵੀਂ ਚੀਜ਼ ਨਹੀਂ ਹੈ, ਸਾਲਾਂ ਤੋਂ ਇਹ ਚੱਲ ਰਿਹਾ, ਕਿਉਂਕਿ ਟੋਰਾਂਟੋ ਵਿੱਚ ਤੁਸੀਂ ਪੰਜ ਲੱਖ ਡਾਲਰ ਨਾਲ ਇੱਕ ਬੈੱਡਰੂਮ ਦਾ ਅਪਾਰਟਮੈਂਟ ਖਰੀਦ ਸਕਦੇ ਹੋ, ਜਦਕਿ ਬਾਕੀ ਦੂਰ ਦੇ ਸ਼ਹਿਰਾਂ ਦੇ ਵਿੱਚ ਤਿੰਨ ਬੈੱਡਰੂਮ ਦੇ ਕੌਂਡੋ ਇੰਨੇ ਪ੍ਰਾਈਸ ਦੇ ਵਿੱਚ ਆ ਜਾਂਦੇ ਨੇ। ਰੀਅਲ ਅਸਟੇਟ ਨਾਲ ਸੰਬੰਧਿਤ ਲੋਕਾਂ ਦਾ ਕਹਿਣਾ ਹੈ ਕਿ ਟੋਰਾਂਟੋ ਵਿੱਚ ਬਾਇਰਸ ਦੀ ਘਟਦੀ ਗਿਣਤੀ ਅਤੇ ਬੈਰੀ, ਵਾਟਰਲੂ, ਹੈਮਿਲਟਨ, ਕੈਲਗਰੀ ਅਤੇ ਹੈਲੀਫੈਕਸ 'ਚ ਸੇਲਜ਼ ਵਧਣਾ ਇਸ ਤੋਂ ਸਪਸ਼ਟ ਹੈ ਕਿ ਲੋਕ ਅਫੋਰਡੇਬਿਲਟੀ ਦੇ ਲਈ ਉਹਨਾਂ ਮਾਰਕੀਟਾਂ ਦੇ ਵਿੱਚ ਜਾ ਰਹੇ ਨੇ ਜਿੱਥੇ ਕਿ ਘਰ ਸਸਤੇ ਨੇ, ਕਿਉਂਕਿ ਮੈਟਰੋ ਵੈਨਕੂਵਰ ਰੀਜਨ ਅਤੇ ਗ੍ਰੇਟਰ ਟੋਰਾਂਟੋ ਇਲਾਕੇ ਦੇ ਵਿੱਚ ਹਾਊਸਿੰਗ ਮਾਰਕੀਟ ਪਿਛਲੇ ਸਮੇਂ ਦੌਰਾਨ ਬਹੁਤ ਬੂਮ ਵਾਲੀ ਰਹੀ ਹੈ। ਪ੍ਰਾਈਸ ਤੇਜ਼ੀ ਦੇ ਨਾਲ ਵਧੇ ਨੇ ਅਤੇ ਹੁਣ ਗ੍ਰੇਟਰ ਟੋਰਾਂਟੋ ਇਲਾਕੇ ਦੇ ਵਿੱਚ ਘਰਾਂ ਦੀ ਸੇਲ ਨਾ ਹੋਣ ਕਾਰਨ ਪ੍ਰਾਈਸ ਕਰੈਕਸ਼ਨ ਵੀ ਲਗਾਤਾਰ ਹੋ ਰਹੀ ਹੈ। ਪਰ ਕੁਝ ਅਜਿਹੀਆਂ ਮਾਰਕੀਟਸ ਜੋ ਹਾਲੇ ਵੀ ਇਹਨਾਂ ਇਲਾਕਿਆਂ ਤੋਂ ਅਫੋਰਡੇਬਲ ਨੇ, ਲੋਕ ਉਹਨਾਂ ਨੂੰ ਚੁਣਨਾ ਪਸੰਦ ਕਰਦੇ ਨੇ। ਖਾਸ ਕਰਕੇ ਓਂਟਾਰੀਓ ਦੇ ਟੋਰਾਂਟੋ ਤੋਂ ਦੋ ਢਾਈ ਕਿਲੋਮੀਟਰ ਦੀ ਡਰਾਈਵ ਵਾਲੇ ਸ਼ਹਿਰਾਂ ਦੇ ਵਿੱਚ ਲੋਕ ਹੁਣ ਮੂਵ ਹੋਣ ਲੱਗੇ ਨੇ। ਪਿਛਲੇ ਸਮੇਂ ਦੌਰਾਨ ਅਲਬਰਟਾ ਦੀ ਸਰਕਾਰ ਦੇ ਵੱਲੋਂ ਵੀ ਅਲਬਰਟਾ ਕਾਲਿੰਗ ਇੱਕ ਕੈਂਪੇਨ ਚਲਾਈ ਗਈ ਸੀ, ਜਿਸ ਤਹਿਤ ਲੋਕਾਂ ਨੂੰ ਅਲਬਰਟਾ ਵਿੱਚ ਆ ਕੇ ਵਸਣ ਦੇ ਲਈ ਸੁਨੇਹਾ ਦਿੱਤਾ ਗਿਆ ਸੀ। ਉਸ ਵਿੱਚ ਪ੍ਰੋਵਿੰਸ਼ੀਅਲ ਟੈਕਸ ਨਾ ਹੋਣਾ, ਘਰਾਂ ਦਾ ਅਫੋਰਡੇਬਲ ਹੋਣਾ, ਨਾਲੋਂ ਨਾਲ ਜੌਬਸ ਦਾ ਵੱਧ ਹੋਣਾ, ਇਹ ਸਾਰਾ ਕੁਝ ਦਿਖਾਇਆ ਗਿਆ ਸੀ ਅਤੇ ਉਸ ਕੈਂਪੇਨ ਤੇ ਬਾਅਦ ਬਹੁਤ ਸਾਰੇ ਲੋਕਾਂ ਦੇ ਵੱਲੋਂ ਕੈਲਗਰੀ ਦੇ ਵਿੱਚ ਆਪਣਾ ਘਰ ਸਥਾਪਿਤ ਕੀਤਾ ਗਿਆ, ਜਿੱਥੇ ਕਿ ਹਾਊਸਿੰਗ ਮਾਰਕੀਟ ਦੇ ਵਿੱਚ ਵਾਧਾ ਵੀ ਦੇਖਿਆ ਗਿਆ ਸੀ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਨਿਊ ਡੈਮੋਕ੍ਰੈਟਿਕ ਪਾਰਟੀ ਦੀ ਕਨਵੈਨਸ਼ਨ ਦੌਰਾਨ ਉਹਨਾਂ ਕੁਝ ਨੈਚੁਰਲ ਰਿਸੋਰਸਸ ਪ੍ਰੋਜੈਕਟਾਂ ਨੂੰ ਹਾਈਲਾਈਟ ਕੀਤਾ ਅਤੇ ਨਾਰਦਰਨ ਕੋਸਟ ਉੱਪਰ ਟੈਂਕਰ ਬੈਨ ਦਾ ਸਮਰਥਨ ਕੀਤਾ। ਪ੍ਰੀਮੀਅਰ ਨੇ ਕਿਹਾ ਕਿ ਬੀਸੀ ਸਰਕਾਰ ਨੈਚੁਰਲ ਰਿਸੋਰਸਸ ਨਾਲ ਪਬਲਿਕ ਸਰਵਿਸ ਆਉਣ ਵਾਲੀਆਂ ਜਨਰੇਸ਼ਨਸ ਲਈ ਕਾਇਮ ਰੱਖਣ ਦੇ ਲਈ ਪੈਸੇ ਦਾ ਪ੍ਰਬੰਧ ਕਰੇਗੀ। ਉਹਨਾਂ ਪ੍ਰੋਜੈਕਟਾਂ ਦੀ ਉਦਾਹਰਨ ਵੀ ਦਿੱਤੀ, ਜਿਸ ਵਿੱਚ Northern Coast Transmission Line, power mining ਅਤੇ L N G project North Western B C ਦੇ ਵਿੱਚ ਸਥਾਪਿਤ ਨੇ, ਉਹਨਾਂ ਦਾ ਜ਼ਿਕਰ ਕੀਤਾ, ਕਿਉਂਕਿ ਆਟਵਾ ਵੱਲੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਨੇਸ਼ਨ ਬਿਲਡਿੰਗ ਪ੍ਰੋਜੈਕਟਾਂ ਨੂੰ ਫਾਸਟ ਟਰੈਕ ਕਰਨ ਦੇ ਲਈ ਲਿਸਟ ਜਾਰੀ ਕੀਤੀ ਹੈ, ਜਿਸ ਵਿੱਚ ਲੈਸ ਪੋਲਿਊਸ਼ਨ ਵਾਲੀਆਂ ਦਸ ਹਜ਼ਾਰ ਨੌਕਰੀਆਂ ਪੈਦਾ ਹੋਣ ਦਾ ਦਾਅਵਾ ਵੀ ਪ੍ਰੀਮੀਅਰ ਨੇ ਕੀਤਾ। ਇਸ ਸਮਿਟ ਦੌਰਾਨ ਤਿਰਾਸੀ ਪਰਸੈਂਟ ਡੈਲੀਗੇਟਾਂ ਨੇ ਲੀਡਰਸ਼ਿਪ ਰਿਵਿਊ ਦੀ ਮੰਗ ਨਾ ਕਰਕੇ ਪ੍ਰੀਮੀਅਰ ਡੇਵਿਡ ਈਬੀ ਦੇ ਸਮਰਥਨ ਦਾ ਸੰਕੇਤ ਦਿੱਤਾ। ਦੋ ਸਾਲ ਪਹਿਲਾਂ ਸੱਤ ਸੌ ਚਾਲੀ ਡੈਲੀਗੇਟਾਂ ਦੇ ਵਿੱਚੋਂ ਛੇ ਸੌ ਨੌਂ ਨੇ ਲੀਡਰਸ਼ਿਪ ਰਿਵਿਊ ਦਾ ਵਿਰੋਧ ਕੀਤਾ ਸੀ ਤੇ ਉਸ ਸਮੇਂ ਤਰਾਨਵੇਂ ਪਰਸੈਂਟ ਸਮਰਥਨ ਪ੍ਰੀਮੀਅਰ ਡੇਵਿਡ ਈਬੀ ਨੂੰ ਮਿਲਿਆ ਸੀ। ਪ੍ਰੀਮੀਅਰ ਈਬੀ ਦੀ ਹਾਜ਼ਰੀ ਵਿੱਚ ਕਨਵੈਨਸ਼ਨ ਦੌਰਾਨ ਡੈਲੀਗੇਟਸ ਨੇ ਫੈਡਰਲ ਸਰਕਾਰ ਨੂੰ ਇੱਕ ਮੋਸ਼ਨ ਪਾਸ ਕਰਕੇ ਟੈਂਕਰ ਬੈਨ ਨਾ ਹਟਾਉਣ ਦੀ ਮੰਗ ਕੀਤੀ ਹੈ। ਪ੍ਰੀਮੀਅਰ ਨੇ ਕਿਹਾ ਹੈ ਕਿ ਟੈਂਕਰ ਬੈਨ ਹਟਣ ਦੇ ਨਾਲ ਫਸਟ ਨੇਸ਼ਨਸ ਅਤੇ ਨਾਰਦਰਨ ਕਮਿਊਨਿਟੀਜ਼ ਨਾਲ ਬਹੁਤ ਸਾਰੇ ਰਿਸੋਰਸਿਸ ਨਾਲ ਸੰਬੰਧਿਤ ਪ੍ਰੋਜੈਕਟ ਪ੍ਰਭਾਵਿਤ ਹੋਣਗੇ, ਕਿਉਂਕਿ ਪਿਛਲੇ ਸਮੇਂ ਦੌਰਾਨ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਇੱਕ ਨਵੀਂ ਪਾਈਪਲਾਈਨ ਬ੍ਰਿਟਿਸ਼ ਕੋਲੰਬੀਆ ਦੇ ਨਾਰਦਰਨ ਕੋਸਟ ਤੱਕ ਬਣਾਉਣ ਦੇ ਲਈ ਲੌਬਿੰਗ ਕੀਤੀ ਜਾ ਰਹੀ ਹੈ ਅਤੇ ਇਸ ਦਾ ਡਿਜ਼ਾਈਨ ਕਿਸ ਢੰਗ ਦਾ ਹੋਏਗਾ, ਉਸ ਨੂੰ ਲੈ ਕੇ ਸਰਕਾਰ ਸਰਕਾਰੀ ਖਜ਼ਾਨੇ ਚੋਂ ਪੈਸੇ ਕਰਕੇ ਖਰਚ ਕੇ ਇਸ ਨੂੰ ਫੈਡਰਲ ਮੇਜਰ ਪ੍ਰੋਜੈਕਟ ਆਫਿਸ ਦੇ ਵਿੱਚ ਜਮ੍ਹਾਂ ਕਰਵਾਉਣਾ ਚਾਹੁੰਦੀ ਹੈ। ਪਰ ਨਾਰਦਰਨ ਕੋਸਟ ਦੇ ਉੱਪਰ ਟੈਂਕਰ ਬੈਨ ਲੱਗਿਆ ਹੋਇਆ, ਜਿਸ ਕਾਰਨ ਪ੍ਰਾਈਵੇਟ ਆਇਲ ਪਾਈਪਲਾਈਨ ਵਾਲੀਆਂ ਕੰਪਨੀਆਂ ਕਹਿ ਰਹੀਆਂ ਨੇ ਕਿ ਕੈਨੇਡਾ ਦੇ ਵਿੱਚ ਪਾਈਪਲਾਈਨ ਸੰਭਵ ਨਹੀਂ ਹੈ ਤੇ ਪ੍ਰੀਮੀਅਰ ਡੇਵਿਡ ਈਬੀ ਵੀ ਇਸ ਨੂੰ ਖਿਆਲੀ ਪੁਲਾਓ ਦੱਸ ਚੁੱਕੇ ਨੇ ਅਤੇ ਨਾਲੋਂ ਨਾਲ ਇਹ ਲਗਾਤਾਰ ਕਹਿ ਰਹੇ ਨੇ ਕਿ ਟੈਂਕਰ ਬੈਨ ਦਾ ਉਹਨਾਂ ਵੱਲੋਂ ਸਮਰਥਨ ਕੀਤਾ ਜਾਏਗਾ। ਬੇਸ਼ੱਕ ਐਨਡੀਪੀ ਦੀ ਕਨਵੈਨਸ਼ਨ ਦੌਰਾਨ ਵੀ ਇਹੀ ਕੁਝ ਨਿਕਲ ਕੇ ਸਾਹਮਣੇ ਆਇਆ, ਪਰ ਫੈਡਰਲ ਸਰਕਾਰ ਗੈਸ ਪਾਈਪਲਾਈਨ ਨੂੰ ਲੈ ਕੇ ਕੀ ਸੋਚਦੀ ਹੈ ਜਾਂ ਕਿਸ ਢੰਗ ਦੀ ਰਣਨੀਤੀ ਬਣਾਉਂਦੀ ਹੈ, ਇਹ ਜ਼ਰੂਰ ਦੇਖਣਾ ਹੋਏਗਾ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਸ ਤੋਂ ਇਨਕਾਰ ਨਹੀਂ ਕਰਦੇ, ਪਰ ਨਾਲੋਂ ਨਾਲੋਂ ਇਹ ਗੱਲ ਜ਼ਰੂਰ ਕਹਿੰਦੇ ਨੇ ਕਿ ਭਵਿੱਖ ਦੇ ਵਿੱਚ ਐਨਰਜੀ ਫਿਊਚਰ ਦੇ ਲਈ ਅਲਬਰਟਾ ਨੂੰ ਇਸ ਪਾਸੇ ਵੱਲ ਪੈਸਾ ਸਪੈਂਡ ਕਰਨਾ ਪਏਗਾ। ਕੈਨੇਡਾ ਦੇ ਵਿੱਚ ਮਹਿੰਗਾਈ ਦਰ ਅਕਤੂਬਰ 'ਚ ਘਟ ਕੇ ਦੋ ਪੁਆਇੰਟ ਦੋ ਪਰਸੈਂਟ ਤੇ ਆ ਗਈ ਹੈ ਅਤੇ ਇਹ ਗਿਰਾਵਟ ਦਾ ਸਭ ਤੋਂ ਵੱਡਾ ਕਾਰਨ ਗੈਸ ਦੀਆਂ ਕੀਮਤਾਂ 'ਚ ਆਈ ਕਮੀ ਹੈ। ਸਟੈਟਿਸਟਿਕ ਕੈਨੇਡਾ ਮੁਤਾਬਕ ਅਕਤੂਬਰ 'ਚ ਗੈਸ ਦੀ ਕੀਮਤ ਨੌਂ ਪੁਆਇੰਟ ਚਾਰ ਪਰਸੈਂਟ ਘੱਟ ਦਰਜ ਕੀਤੀ ਗਈ ਹੈ, ਜਦਕਿ ਸਤੰਬਰ ਦੇ ਵਿੱਚ ਵੀ ਗੈਸ ਦੇ ਪ੍ਰਾਈਸ ਚਾਰ ਪੁਆਇੰਟ ਇੱਕ ਪਰਸੈਂਟ ਘਟੇ ਸੀ। ਜੇਕਰ ਗੈਸ ਦੀਆਂ ਕੀਮਤਾਂ ਨੂੰ ਮਨਫੀ ਕਰਕੇ ਦੇਖਿਆ ਜਾਵੇ ਤਾਂ ਇਨਫਲੇਸ਼ਨ ਰੇਟ ਦੋ ਪੁਆਇੰਟ ਛੇ ਪਰਸੈਂਟ ਬਣਦੀ ਹੈ, ਜੋ ਕਿ ਸਤੰਬਰ ਦੇ ਬਰਾਬਰ ਹੈ। ਬੀ ਐਮ ਓ ਦੇ ਪ੍ਰਮੁੱਖ ਇਕਨੋਮਿਸਟ ਡਗਲਸ ਪੋਰਟਰ ਨੇ ਕਿਹਾ ਹੈ ਕਿ ਰਿਪੋਰਟ ਦੇ ਕੁਝ ਹਿੱਸੇ ਨਿਰਾਸ਼ਾਜਨਕ ਨੇ, ਕਿਉਂਕਿ ਮਹਿੰਗਾਈ ਵਿੱਚ ਆਈ ਕਮੀ ਮੁੱਖ ਤੌਰ ਤੇ ਗੈਸ ਅਤੇ ਗਰੋਸਰੀ ਦੀਆਂ ਕੀਮਤਾਂ ਘਟਣ ਦੇ ਕਾਰਨ ਹੋਈ ਹੈ, ਜਦਕਿ ਹੋਰ ਚੀਜ਼ਾਂ ਦੀਆਂ ਕੀਮਤਾਂ ਲਗਾਤਾਰ ਵਧੀਆਂ ਨੇ। ਬੈਂਕ ਆਫ ਕੈਨੇਡਾ ਨੇ ਇਸ਼ਾਰਾ ਦਿੱਤਾ ਹੈ ਕਿ ਮਹਿੰਗਾਈ ਆਉਣ ਵਾਲੇ ਮਹੀਨਿਆਂ ਦੇ ਵਿੱਚ ਦੋ ਪਰਸੈਂਟ ਦੇ ਟੀਚੇ ਦੇ ਨਜ਼ਦੀਕ ਰਹੇਗੀ। ਗਵਰਨਰ ਟਿਫ ਮੈਕਲਮ ਨੇ ਕਿਹਾ ਸੀ ਕਿ ਜੇਕਰ ਮਹਿੰਗਾਈ ਇਸ ਅੰਦਾਜ਼ੇ ਦੇ ਨੇੜੇ ਤੇੜੇ ਰਹਿੰਦੀ ਹੈ ਤਾਂ ਬੈਂਕ ਵਿਆਜ ਦਰਾਂ ਨੂੰ ਮੌਜੂਦਾ ਪੱਧਰ ਉੱਪਰ ਬਰਕਰਾਰ ਰੱਖੇਗਾ। ਬੈਂਕ ਦੇ ਮੁੱਖ ਮਹਿੰਗਾਈ ਮਾਪ, ਜੋ ਕਿ ਅਚਾਨਕ ਕੀਮਤਾਂ ਦੀਆਂ ਤਬਦੀਲੀਆਂ ਨੂੰ ਹਟਾ ਕੇ ਗਿਣੇ ਜਾਂਦੇ ਨੇ, ਤਕਰੀਬਨ ਤਿੰਨ ਪਰਸੈਂਟ ਦੇ ਨਜ਼ਦੀਕ ਰਹੇ ਨੇ ਅਤੇ ਅਕਤੂਬਰ ਦੇ ਵਿੱਚ ਇਹ ਮਾਪ ਵਿੱਚ ਥੋੜ੍ਹੀ ਜਿਹੀ ਕਮੀ ਆਈ ਹੈ। ਗਰੋਸਰੀ ਦੀਆਂ ਕੀਮਤਾਂ ਹਾਲਾਂਕਿ ਹੌਲੀ ਰਫ਼ਤਾਰ ਦੇ ਨਾਲ ਵਧੀਆਂ ਨੇ, ਜਿਸ ਵਿੱਚ ਕੁੱਲ ਮਹਿੰਗਾਈ ਘਟਣ ਵਿੱਚ ਮਦਦ ਮਿਲੀ ਹੈ, ਪਰ ਇਹ ਪ੍ਰਾਈਸ ਅਜੇ ਵੀ ਬਹੁਤ ਹਾਈ ਨੇ ਅਤੇ ਲਗਾਤਾਰ ਨੌਂ ਮਹੀਨਿਆਂ ਤੋਂ ਕੁੱਲ ਮਹਿੰਗਾਈ ਨੂੰ ਵਧਾਉਣ ਦੇ ਵਿੱਚ ਇਹ ਪ੍ਰਮੁੱਖ ਕਾਰਨ ਰਿਹਾ। ਕੁਝ ਪ੍ਰੋਸੈਸ ਕੀਤੇ ਹੋਏ ਫੂਡ ਅਤੇ ਫਰੈਸ਼ ਵੈਜੀਟੇਬਲਸ ਦੀਆਂ ਕੀਮਤਾਂ ਵੀ ਘੱਟ ਰਫ਼ਤਾਰ ਦੇ ਨਾਲ ਵਧੀਆਂ ਨੇ, ਪਰ ਤਾਜ਼ਾ ਅਤੇ ਫਰੋਜ਼ਨ ਚਿਕਨ ਦੀਆਂ ਕੀਮਤਾਂ ਵਧਣ ਦੇ ਨਾਲ ਇਹ ਫਾਇਦਾ ਘੱਟ ਹੋਇਆ, ਭਾਵ ਕਿ ਇਨਫਲੇਸ਼ਨ ਦਾ ਨੰਬਰ ਵਧਿਆ। ਗੈਸ ਅਤੇ ਗਰੋਸਰੀ ਦੀਆਂ ਕੀਮਤਾਂ ਦੇ ਹੌਲੀ ਵਧਣ ਦੇ ਪ੍ਰਭਾਵ ਨੂੰ ਮੋਬਾਈਲ ਫੋਨ ਪਲਾਨਸ ਦੀਆਂ ਕੀਮਤਾਂ ਨੇ ਕੁਝ ਹੱਦ ਤੱਕ ਘਟਾ ਦਿੱਤਾ। ਇਸ ਤੋਂ ਇਲਾਵਾ ਘਰ ਅਤੇ ਗੱਡੀਆਂ ਦੀ ਇੰਸ਼ੋਰੈਂਸ ਦੇ ਪ੍ਰਾਈਸ ਵੀ ਵਧੇ ਨੇ ਤੇ ਸਭ ਤੋਂ ਵੱਧ ਵਾਧਾ ਅਲਬਰਟਾ ਦੇ ਵਿੱਚ ਦੇਖਣ ਨੂੰ ਮਿਲਿਆ। ਪੋਰਟਰ ਨੇ ਲਿਖਿਆ ਕਿ ਨਵਾਂ ਡਾਟਾ ਇਸ ਗੱਲ ਨੂੰ ਪੱਕਾ ਕਰਦਾ ਹੈ ਕਿ ਬੈਂਕ ਆਫ ਕੈਨੇਡਾ ਵੱਲੋਂ ਦਸੰਬਰ ਵਿੱਚ ਇੰਟਰਸਟ ਰੇਟ 'ਚ ਇੱਕ ਹੋਰ ਕਟੌਤੀ ਕਰਨ ਦੀ ਸੰਭਾਵਨਾ ਘਟ ਗਈ ਹੈ, ਕਿਉਂਕਿ ਬੈਂਕ ਆਫ ਕੈਨੇਡਾ ਦੇ ਵੱਲੋਂ ਆਪਣੀ ਲਾਸਟ ਮੀਟਿੰਗ ਦੇ ਵਿੱਚ ਪੁਆਇੰਟ ਦੋ ਪੰਜ ਪਰਸੈਂਟ ਦੀ ਕਟੌਤੀ ਕੀਤੀ ਗਈ ਸੀ, ਜਿਸ ਦੇ ਨਾਲ ਬੈਂਚਮਾਰਕ ਰੇਟ ਸਵਾ ਦੋ ਪਰਸੈਂਟ ਤੇ ਆ ਗਿਆ ਸੀ। ਪਰ ਜਿਵੇਂ ਗੈਸ ਅਤੇ ਗਰੋਸਰੀ ਨੂੰ ਛੱਡ ਕੇ ਬਾਕੀ ਚੀਜ਼ਾਂ 'ਚ ਇਨਫਲੇਸ਼ਨ ਵੱਧ ਰਹੀ ਹੈ, ਤਾਂ ਉਸ ਕਾਰਨ ਆਰਥਿਕ ਮਾਹਰ ਸੋਚ ਰਹੇ ਨੇ ਕਿ ਸ਼ਾਇਦ ਬੈਂਕ ਆਫ ਕੈਨੇਡਾ ਦੇ ਵੱਲੋਂ ਆਪਣੀ ਅਗਲੀ ਮੀਟਿੰਗ ਦੇ ਵਿੱਚ ਇੰਟਰਸਟ ਰੇਟ ਨੂੰ ਹੋਲਡ ਰੱਖਿਆ ਜਾਵੇ, ਇਸ ਵਿੱਚ ਕੱਟ ਨਾ ਲੱਗੇ। ਸੋਮਵਾਰ ਭਾਵ ਕਿ ਅੱਜ ਹਾਊਸ ਆਫ ਕਾਮਨਸ ਵਿੱਚ ਬਜਟ ਬਾਰੇ ਅੰਤਿਮ ਤੇ ਮਹੱਤਵਪੂਰਨ ਵੋਟ ਹੋਣ ਜਾ ਰਹੀ ਹੈ। ਇਸ ਵੋਟ ਤੋਂ ਪਤਾ ਲੱਗੇਗਾ ਕਿ ਸਰਕਾਰ ਦੀ ਫਾਈਨੈਂਸ਼ੀਅਲ ਨੀਤੀ ਅੱਗੇ ਵਧੇਗੀ ਜਾਂ ਨਹੀਂ, ਕਿਉਂਕਿ ਲਿਬਰਲਸ ਪਾਰਟੀ ਇੱਕ ਮਿਨੋਰਟੀ ਸਰਕਾਰ ਚਲਾ ਰਹੇ ਨੇ, ਜਿਸ ਕਾਰਨ ਬਜਟ ਨੂੰ ਪਾਸ ਕਰਵਾਉਣ ਦੇ ਲਈ ਕਿਸੇ ਇੱਕ ਧਿਰ ਦੇ ਸਮਰਥਨ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਬਜਟ ਪਾਸ ਨਹੀਂ ਹੁੰਦਾ ਤਾਂ ਸਰਕਾਰ ਡਿੱਗ ਸਕਦੀ ਹੈ ਅਤੇ ਕੈਨੇਡਾ ਦੇ ਵਿੱਚ ਸਨੈਪ ਇਲੈਕਸ਼ਨ ਟ੍ਰਿਗਰ ਹੋ ਜਾਏਗੀ। ਲਿਬਰਲਸ ਸਰਕਾਰ ਨੇ ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਬਜਟ ਪੇਸ਼ ਕੀਤਾ ਸੀ। ਬਜਟ ਵਿੱਚ ਅਮਰੀਕੀ ਟੈਰਿਫਸ ਨਾਲ ਪ੍ਰਭਾਵਿਤ ਇਕਨੋਮੀ ਅਤੇ ਇੰਡਸਟਰੀ ਨੂੰ ਮਦਦ ਕਰਨ ਦੇ ਲਈ ਕਈ ਬਿਲੀਅਨ ਡਾਲਰ ਦਾ ਨਵਾਂ ਖਰਚਾ ਸ਼ਾਮਲ ਹੈ। ਇਸ ਤੋਂ ਇਲਾਵਾ ਕੈਨੇਡੀਅਨ ਇਨਫਰਾਸਟ੍ਰਕਚਰ ਦੇ ਉੱਪਰ ਵੀ ਸਰਕਾਰ ਬਿਲੀਅਨਸ ਡਾਲਰ ਖਰਚਣ ਜਾ ਰਹੀ ਹੈ ਅਤੇ ਗਵਰਨਮੈਂਟ ਦੇ ਖਰਚਿਆਂ ਦੇ ਵਿੱਚ ਕਟੌਤੀ ਕੀਤੀ ਜਾ ਰਹੀ ਹੈ ਤਾਂ ਜੋ ਆਪਰੇਸ਼ਨਲ ਬਜਟ ਨੂੰ ਭਵਿੱਖ ਦੇ ਵਿੱਚ ਬੈਲੈਂਸ ਕੀਤਾ ਜਾ ਸਕੇ। ਹਾਲਾਂਕਿ ਕੰਜ਼ਰਵੇਟਿਵ ਐਮਪੀਜ਼ ਦੇ ਵੱਲੋਂ ਪਾਰਟੀ ਬਦਲਣ ਤੋਂ ਬਾਅਦ ਲਿਬਰਲ ਐਮਪੀਜ਼ ਦੀ ਗਿਣਤੀ ਇੱਕ ਸੌ ਸੱਤਰ ਹੋ ਗਈ ਹੈ, ਪਰ ਬਹੁਮਤ ਹਾਸਲ ਕਰਨ ਦੇ ਲਈ ਹਾਲੇ ਵੀ ਦੋ ਵੋਟਾਂ ਘਟਦੀਆਂ ਨੇ। ਇਸ ਲਈ ਬਜਟ ਪਾਸ ਕਰਨ ਦੇ ਲਈ ਘੱਟੋ ਘੱਟ ਇੱਕ ਪਾਰਟੀ ਦੀ ਮਦਦ ਦੀ ਜ਼ਰੂਰਤ ਪਏਗੀ ਹੀ ਪਏਗੀ। ਫਾਈਨੈਂਸ ਮਿਨਿਸਟਰ ਫ੍ਰਾਂਸੂਆ ਫਿਲਿਪ ਸ਼ੈਂਪੇਨ ਨੇ ਕਿਹਾ ਸੀ ਕਿ ਵੋਟ ਤੋਂ ਪਹਿਲਾਂ ਵਿਰੋਧੀ ਮੈਂਬਰ ਸੋਚਣ ਅਤੇ ਆਪਣੀ ਕੰਟਰੀ ਨੂੰ ਤਰਜੀਹ ਦੇਣ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਨੇ ਬਜਟ ਵਾਲੇ ਦਿਨ ਹੀ ਕਿਹਾ ਸੀ ਕਿ ਉਹਨਾਂ ਦੀ ਪਾਰਟੀ ਬਜਟ ਦਾ ਪੂਰੀ ਤਰ੍ਹਾਂ ਵਿਰੋਧ ਕਰੇਗੀ। ਬਲੈਕ ਕਿਊਬਿਕੁਆ ਦੇ ਲੀਡਰ ਈਵ ਫ੍ਰੈਂਸੂਆ ਬੈਲੈਂਸ਼ੇ ਨੇ ਵੀ ਸਾਫ਼ ਕੀਤਾ ਸੀ ਕਿ ਉਹਨਾਂ ਦੀ ਪਾਰਟੀ ਬਜਟ ਦੇ ਹੱਕ ਵਿੱਚ ਵੋਟ ਨਹੀਂ ਕਰੇਗੀ। ਗ੍ਰੀਨ ਪਾਰਟੀ ਦੀ ਲੀਡਰ ਐਲਿਜ਼ਾਬੈਥ ਮੇ ਨੇ ਕਿਹਾ ਸੀ ਕਿ ਉਹ ਤਦ ਤੱਕ ਬਜਟ ਦਾ ਸਮਰਥਨ ਨਹੀਂ ਕਰੇਗੀ ਜਦ ਤੱਕ ਕਲਾਈਮੇਟ ਨੀਤੀ ਦੇ ਵਿੱਚ ਵੱਡੀਆਂ ਤਬਦੀਲੀਆਂ ਨਹੀਂ ਕੀਤੀਆਂ ਜਾਂਦੀਆਂ। ਇਸ ਦਾ ਮਤਲਬ ਹੈ ਕਿ ਹੁਣ ਪ੍ਰਮੁੱਖ ਤੌਰ ਤੇ ਐਨਡੀਪੀ ਦੇ ਮੈਂਬਰ ਆਫ ਪਾਰਲੀਮੈਂਟਸ ਉੱਪਰ ਸਭ ਦੀ ਨਜ਼ਰ ਹੈ। ਐਨਡੀਪੀ ਦੇ ਇੰਟਰਿਮ ਲੀਡਰ ਡੌਨ ਡੇਵਿਸ ਨੇ ਕਿਹਾ ਸੀ ਕਿ ਉਹਨਾਂ ਦੀ ਪਾਰਟੀ ਨੂੰ ਬਜਟ ਬਾਰੇ ਕਈ ਚਿੰਤਾਵਾਂ ਨੇ, ਪਰ ਉਹ ਅਜੇ ਵੀ ਆਪਣੇ ਕਈ ਮੁੱਦਿਆਂ ਨੂੰ ਜਾਇਜ਼ ਰੱਖ ਰਹੇ ਨੇ ਤੇ ਗੱਲ ਕਰ ਰਹੇ ਨੇ। ਜੋ ਕਿ ਐਨਡੀਪੀ ਬਜਟ ਦਾ ਸਮਰਥਨ ਨਹੀਂ ਕਰਨਾ ਚਾਹੁੰਦੀ ਤਾਂ ਉਹ ਵੋਟ ਤੋਂ ਗੈਰ ਹਾਜ਼ਰ ਰਹਿ ਕੇ ਬਜਟ ਨੂੰ ਫੇਲ ਹੋਣ ਤੋਂ ਬਚਾ ਸਕਦੀ ਹੈ। ਭਾਵ ਕਿ ਜੇਕਰ ਐਨਡੀਪੀ ਦੇ ਮੈਂਬਰ ਆਫ ਪਾਰਲੀਮੈਂਟ ਹਾਊਸ ਦੇ ਵਿੱਚ ਨਹੀਂ ਆਉਂਦੇ ਤਾਂ ਸਰਕਾਰ ਨੂੰ ਮੈਜੋਰਟੀ ਦੇ ਲਈ ਉਨੇ ਘੱਟ ਐਮਪੀਜ਼ ਦੀ ਜ਼ਰੂਰਤ ਹੋਏਗੀ, ਕਿਉਂਕਿ ਜਿੰਨੇ ਐਮਪੀ ਹਾਊਸ ਦੇ ਵਿੱਚ ਮੌਜੂਦ ਹੁੰਦੇ ਨੇ ਉਸ ਦੇ ਆਧਾਰ ਤੇ ਹੀ ਭਰੋਸੇਯੋਗਤਾ ਸਰਕਾਰ ਦੀ ਸਾਬਤ ਹੁੰਦੀ ਹੈ। ਅਤੇ ਜੇਕਰ ਐਨਡੀਪੀ ਇਸ ਬਜਟ ਸੈਸ਼ਨ ਦੇ ਦੌਰਾਨ ਗੈਰ ਹਾਜ਼ਰ ਰਹਿੰਦੀ ਹੈ ਤਾਂ ਮਿਨੋਰਟੀ ਤੋਂ ਮੈਜੋਰਟੀ ਦੇ ਨੰਬਰ ਦੇ ਵਿੱਚ ਲਿਬਰਲਸ ਆ ਜਾਣਗੇ। ਅਤੇ ਨਾਲੋਂ ਨਾਲ ਸੂਤਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਫਿਲਹਾਲ ਕੋਈ ਵੀ ਪਾਰਟੀ ਬਜਟ ਦਾ ਸਮਰਥਨ ਨਹੀਂ ਕਰ ਰਹੀ ਅਤੇ ਖੁੱਲ੍ਹੇਆਮ ਇਸ ਦਾ ਵਿਰੋਧ ਕਰ ਰਹੀ ਹੈ, ਪਰ ਐਨਡੀਪੀ ਦੇ ਵੱਲੋਂ ਸ਼ਾਇਦ ਇਹ ਰਸਤਾ ਅਪਣਾਇਆ ਜਾ ਸਕਦਾ ਹੈ। ਓਨਟਾਰੀਓ ਪ੍ਰੋਵਿੰਸ ਵੱਲੋਂ ਆਪਣੇ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਤਹਿਤ ਸਕਿਲਡ ਟ੍ਰੇਡ ਸਟਰੀਮ ਨੂੰ ਸਸਪੈਂਡ ਕਰ ਦਿੱਤਾ ਗਿਆ ਅਤੇ ਇਸ ਅਧੀਨ ਲੱਗੀਆਂ ਐਪਲੀਕੇਸ਼ਨ ਨੂੰ ਵਾਪਸ ਕਰ ਦਿੱਤਾ ਗਿਆ, ਜਿਸ ਨਾਲ ਹਜ਼ਾਰਾਂ ਐਪਲੀਕੈਂਟ ਦੇ ਕੈਨੇਡਾ ਦੀ ਪੀਆਰ ਲੈਣ ਦੇ ਸੁਪਨਿਆਂ ਦੇ ਉੱਪਰ ਮਿੱਟੀ ਪੈ ਗਈ ਹੈ। ਕੈਨੇਡਾ ਵਿੱਚ ਹਰ ਪ੍ਰੋਵਿੰਸ ਵੱਲੋਂ ਇੱਕ ਇਮੀਗ੍ਰੇਸ਼ਨ ਪ੍ਰੋਗਰਾਮ ਚਲਾਇਆ ਜਾਂਦਾ, ਜਿਸ ਨੂੰ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਪ੍ਰੋਵਿੰਸ ਇਸ ਨੂੰ ਆਪਣੀਆਂ ਲੋੜਾਂ ਦੇ ਹਿਸਾਬ ਦੇ ਨਾਲ ਚਲਾਉਂਦੀ ਹੈ। ਕਿਸੇ ਵੀ ਪ੍ਰੋਵਿੰਸ ਵਿੱਚ ਕੰਮ ਕਰਦੇ ਐਪਲੀਕੈਂਟ ਆਪਣੀ ਐਜੂਕੇਸ਼ਨ, ਐਕਸਪੀਰੀਅੰਸ, ਲੈਂਗੁਏਜ ਦੀ ਮਹਾਰਤ ਅਤੇ ਜੌਬ ਆਫਰ ਦੇ ਆਧਾਰ ਤੇ ਉਸ ਪ੍ਰੋਵਿੰਸ ਦੇ ਵਿੱਚ ਪੀਆਰ ਦੀ ਅਰਜ਼ੀ ਦਿੰਦੇ ਨੇ ਅਤੇ ਪ੍ਰੋਵਿੰਸ ਦੇ ਵੱਲੋਂ ਪੀਐਨਪੀ ਤਹਿਤ ਮਨਜ਼ੂਰੀ ਮਿਲਣ ਤੋਂ ਬਾਅਦ ਫਿਰ ਐਪਲੀਕੈਂਟ ਫੈਡਰਲ ਪੱਧਰ ਤੇ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਦੀ ਐਪਲੀਕੇਸ਼ਨ ਲਗਾ ਦਿੰਦੇ ਨੇ ਅਤੇ ਕੈਨੇਡਾ ਵਿੱਚ ਪਰਮਾਨੈਂਟ ਰੈਜ਼ੀਡੈਂਸ ਬਣ ਜਾਂਦੇ ਨੇ। ਇੱਥੇ ਇਹ ਵੀ ਕਾਬਲੇ ਗੌਰ ਹੈ ਕਿ ਫੈਡਰਲ ਸਰਕਾਰ ਵੱਲੋਂ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮਾਂ ਦੇ ਟੀਚਿਆਂ ਨੂੰ ਇਸ ਸਾਲ ਘਟਾਇਆ ਗਿਆ। ਦੋ ਹਜ਼ਾਰ ਚੌਵੀ ਦੇ ਟੀਚਿਆਂ ਵਿੱਚ ਜਿੱਥੇ ਕੈਨੇਡਾ ਭਰ ਦੇ ਵਿੱਚ ਪ੍ਰੋਵਿੰਸਾਂ ਨੂੰ ਇੱਕ ਲੱਖ ਦਸ ਹਜ਼ਾਰ ਦੇ ਨੰਬਰ ਦਿੱਤੇ ਗਏ ਸਨ, ਦੋ ਹਜ਼ਾਰ ਪੱਚੀ ਦੇ ਵਿੱਚ ਇਹ ਨੰਬਰ ਪੱਚੀ ਹਜ਼ਾਰ ਹੈ ਅਤੇ ਐਪਲੀਕੈਂਟ ਕੈਨੇਡਾ ਦੇ ਵਿੱਚ ਲੀਗਲ ਸਟੇਟਸ ਹੋਣ ਦੀ ਵੀ ਸ਼ਰਤ ਸੀ। ਇਸ ਤੋਂ ਇਲਾਵਾ ਐਪਲੀਕੈਂਟ ਨੂੰ ਅੰਗਰੇਜ਼ੀ ਜਾਂ ਫ੍ਰੈਂਚ ਦੇ ਵਿੱਚ ਮੁਹਾਰਤ ਵੀ ਸਾਬਤ ਕਰਨੀ ਪੈਂਦੀ ਹੈ। ਓਨਟਾਰੀਓ ਪੀਐਨਪੀ ਮੈਨੇਜਮੈਂਟ ਦਾ ਕਹਿਣਾ ਹੈ ਕਿ ਸਟਰੀਮ ਦੀ ਜਾਂਚ ਪੜਤਾਲ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਪ੍ਰੋਗਰਾਮ ਦੀ ਸਮੀਖਿਆ ਵਿੱਚ ਅਰਜ਼ੀਆਂ 'ਚ ਧੋਖਾਧੜੀ ਦੇ ਦੋਸ਼ ਲਗਾਏ ਗਏ ਨੇ, ਭਾਵ ਕਿ ਫਰਾਡ ਹੋ ਸਕਦਾ ਹੈ। ਪ੍ਰੋਗਰਾਮ ਅਧੀਨ ਵਾਪਸ ਕੀਤੀਆਂ ਗਈਆਂ ਐਪਲੀਕੇਸ਼ਨ ਦੀ ਫੀਸ ਵੀ ਵਾਪਸ ਕਰਨ ਦਾ ਐਲਾਨ ਕੀਤਾ ਗਿਆ। ਦਿਲਚਸਪੀ ਰੱਖਦੇ ਐਪਲੀਕੈਂਟ ਨੂੰ ਪ੍ਰੋਗਰਾਮ ਦੂਜੀਆਂ ਸਟਰੀਮ ਤਹਿਤ ਅਰਜ਼ੀ ਦੇਣ ਦੀ ਸਲਾਹ ਦਿੱਤੀ ਜਾ ਰਹੀ ਹੈ। ਓਨਟਾਰੀਓ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਇਸ ਫੈਸਲੇ ਤੋਂ ਬਾਅਦ ਹਜ਼ਾਰਾਂ ਐਪਲੀਕੈਂਟ ਆਪਣੇ ਭਵਿੱਖ ਨੂੰ ਲੈ ਕੇ ਫਿਕਰਮੰਦ ਨੇ ਅਤੇ ਉਹਨਾਂ ਨੂੰ ਨਹੀਂ ਜਾਪ ਰਿਹਾ ਕਿ ਹੁਣ ਉਹ ਕਿਸ ਪਾਸੇ ਵੱਲ ਕਦਮ ਵਧਾਉਣ। B C N D P ਦੀ ਕਨਵੈਨਸ਼ਨ ਦੌਰਾਨ ਡੈਲੀਗੇਟਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਕੈਨੇਡੀਅਨ ਸ਼ਿਪਯਾਰਡ ਤੋਂ ਫੈਰੀਜ਼ ਬਣਵਾਉਣ ਨੂੰ ਤਰਜੀਹ ਦੇਵੇ, ਜੋ ਕਿ B C Federation of Labour ਅਤੇ B C Building Trade ਸਮੇਤ ਹੋਰ ਲੇਬਰ ਗਰੁੱਪਾਂ ਵੱਲੋਂ ਸਮਰਥਨ ਕੀਤੇ ਮੋਸ਼ਨ ਵਿੱਚ ਆਇਆ। ਉਹਨਾਂ ਕਿਹਾ ਕਿ ਜੇਕਰ ਪ੍ਰੋਵਿੰਸ ਵਿੱਚ ਫੈਰੀਜ਼ ਬਣਨ ਤਾਂ ਹੁਣ ਤੋਂ ਹੀ ਕੰਮ ਕਰਨਾ ਪਏਗਾ, ਜਿਨ੍ਹਾਂ ਜਰਮਨੀ ਅਤੇ ਪੋਲੈਂਡ ਦੇ ਸ਼ਿਪਿੰਗ ਇੰਡਸਟਰੀ ਨੂੰ ਸਰਕਾਰਾਂ ਤੋਂ ਮਿਲਣ ਵਾਲੀ ਪੋਲੀਟੀਕਲ ਸਮਰਥਨ ਵੱਲ ਵੀ ਇਸ਼ਾਰਾ ਕੀਤਾ ਹੈ। ਇੰਟਰਨੈਸ਼ਨਲ ਲੌਂਗਸ਼ੋਰ ਵਰਕਰ ਯੂਨੀਅਨ ਦੇ ਪ੍ਰੈਜ਼ੀਡੈਂਟ ਅਤੇ ਫੈਡਰਲ ਐਨਡੀਪੀ ਦੀ ਲੀਡਰਸ਼ਿਪ ਰੇਸ ਵਿੱਚ ਸ਼ਾਮਲ ਰੌਬ ਐਸਟਨ ਨੇ ਕਿਹਾ ਹੈ ਕਿ B C ਫੈਰੀਜ਼ ਵੱਲੋਂ ਲੋਕਲ ਸ਼ਿਪਯਾਰਡ ਬਣਾਉਣ ਨਾਲ ਚੰਗੀ ਤਨਖਾਹ ਵਾਲੀਆਂ ਨੌਕਰੀਆਂ ਪੈਦਾ ਹੋਣਗੀਆਂ। ਐਸਟਨ ਨੇ ਕਿਹਾ ਕਿ ਇਸ ਖੇਤਰ ਵਿੱਚ ਇਨਵੈਸਟਮੈਂਟ ਨਾਲ ਨੌਕਰੀਆਂ ਪੈਦਾ ਹੋ ਸਕਦੀਆਂ ਨੇ ਅਤੇ ਪੂਰੀ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਬਣੀਆਂ ਵੈਸਲਸ ਉੱਪਰ ਫੈਡਰਲ ਸਰਕਾਰ ਨੂੰ ਪੱਚੀ ਪਰਸੈਂਟ ਇੰਪੋਰਟ ਡਿਊਟੀ ਲਗਾਉਣੀ ਚਾਹੀਦੀ ਹੈ, ਤਾਂ ਜੋ ਕੈਨੇਡੀਅਨ ਸ਼ਿਪਯਾਰਡਸ ਦੇ ਉੱਪਰ ਨਿਰਭਰਤਾ ਵਧੇ ਅਤੇ ਇਹ ਇੰਡਸਟਰੀ ਗਰੋ ਹੋਵੇ, ਕਿਉਂਕਿ ਇਹ ਸੰਭਾਵਨਾਵਾਂ ਸਨ ਕਿ ਐਨਡੀਪੀ ਦੀ ਕਨਵੈਨਸ਼ਨ ਦੇ ਦੌਰਾਨ ਇਹ ਮਸਲਾ ਯੂਨੀਅਨਸ ਦੇ ਵੱਲੋਂ ਚੁੱਕਿਆ ਜਾ ਸਕਦਾ ਹੈ, ਕਿਉਂਕਿ ਇਹ ਸਿੱਧੇ ਰੂਪ ਦੇ ਵਿੱਚ ਕੈਨੇਡੀਅਨ ਨੌਕਰੀਜ਼ ਦੇ ਉੱਪਰ ਹਮਲਾ ਅਤੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚਰਚਾਵਾਂ ਪਹਿਲਾਂ ਚਲਾਈਆਂ ਜਾ ਚੁੱਕੀਆਂ ਨੇ। ਜਦ ਕਿ B C ਫੈਰੀਜ਼ ਨੇ ਸਪਸ਼ਟ ਕੀਤਾ ਸੀ ਕਿ ਜਦੋਂ ਉਹਨਾਂ ਦੇ ਵੱਲੋਂ ਆਕਸ਼ਨ ਕੀਤੀ ਗਈ ਤਾਂ ਕਿਸੇ ਵੀ ਕੈਨੇਡੀਅਨ ਸ਼ਿਪਯਾਰਡ ਕੰਪਨੀ ਦੇ ਵੱਲੋਂ ਇਸ ਦੇ ਵਿੱਚ ਇੰਟਰਸਟ ਨਹੀਂ ਦਿਖਾਇਆ ਗਿਆ ਅਤੇ ਜੇਕਰ ਉਹ ਚੀਨ ਤੋਂ ਫੈਰੀਜ਼ ਬਣਾਉਂਦੇ ਨੇ ਤਾਂ ਉਹ ਸਸਤੀਆਂ ਪੈਂਦੀਆਂ ਨੇ, ਜਿਸ ਦੇ ਨਾਲ ਬ੍ਰਿਟਿਸ਼ ਕੋਲੰਬੀਅਨ ਟੈਕਸ ਪੇਅਰਸ ਦਾ ਪੈਸਾ ਬਚੇਗਾ, ਕਿਉਂਕਿ ਇਹ ਸਿੱਧੇ ਰੂਪ ਦੇ ਵਿੱਚ ਉਹਨਾਂ ਤੋਂ ਹੀ ਫੇਅਰ ਦੇ ਰੂਪ ਦੇ ਵਿੱਚ ਵਸੂਲਿਆ ਜਾਣਾ ਹੈ। ਪਰ ਫੈਡਰਲ ਸਰਕਾਰ ਦੇ ਵੱਲੋਂ ਇਸ ਸੰਬੰਧੀ ਟਿੱਪਣੀਆਂ ਕੀਤੀਆਂ ਗਈਆਂ ਸਨ। ਖਾਸ ਕਰ ਸਾਬਕਾ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਦੇ ਵੱਲੋਂ ਇਸ ਮੁੱਦੇ ਨੂੰ ਕਾਫੀ ਉਭਾਰਿਆ ਗਿਆ ਸੀ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
ਅੱਜ ਅਸੀਂ ਮਹਾਰਾਜਾ ਬੈਂਕਟ ਹਾਲ ਵਿੱਚ ਪਹੁੰਚੇ ਹਾਂ, ਜਿੱਥੇ ਵੈਡਿੰਗ ਫੇਅਰ ਕੀਤਾ ਜਾ ਰਿਹਾ ਜੀ। ਇਸ ਬਹੁਤ ਤਰ੍ਹਾਂ ਦੇ ਲੋਕ ਜਿਹੜੇ ਆ, ਜਿਨ੍ਹਾਂ ਨੇ ਲਿਆ ਕੇ ਆਪੋ ਆਪਣੇ ਸਟਾਲ ਲਾਏ ਹੋਏ ਨੇ ਮਹਾਰਾਜਾ ਬੈਂਕਟ ਹਾਲ ਦੇ ਵਿੱਚ, ਔਰ ਨਾਲ ਦੀ ਨਾਲ ਹੀ ਇੱਥੇ ਫੈਸ਼ਨ ਸ਼ੋਅ ਵੀ ਹੋਣ ਜਾ ਰਿਹਾ। ਤੇ ਜਿਨ੍ਹਾਂ ਨੇ ਇਸ ਸਾਰੇ ਇਵੈਂਟ ਨੂੰ ਆਰਗੇਨਾਈਜ਼ ਕੀਤਾ, ਸਵਾਤੀ ਔਰ ਸਾਨੀਆ ਹੋਰਾਂ ਨੇ, ਉਹ ਮੇਰੇ ਨਾਲ ਨੇ ਇਸ ਵੇਲੇ। ਉਹਨਾਂ ਨੂੰ ਪੁੱਛਦੇ ਆ ਵੀ ਅ, ਜੇ ਇਸ ਤਰ੍ਹਾਂ ਦੀ ਰੌਣਕ ਮੇਲਾ ਇੱਥੇ ਲੱਗਾ ਹੈ, ਉਹਦੇ ਬਾਰੇ ਕੀ ਸੋਚਦੇ ਆ। ਤੇ ਹੈਲੋ ਸਵਾਤੀ ਜੀ, ਆਇਆਂ ਨੂੰ ਜੀ।
Hello, thank you so much. Sat Sri Akal everybody. Sanya.
Hello ਜੀ, ਸਤਿ ਸ਼੍ਰੀ ਅਕਾਲ ਐਵਰੀਬਾਡੀ।
Thank you so much सबसे पहले आपको यहाँ आने के लिए और हमें कवर करने के लिए, and thank you everybody who is watching us और जो यहाँ पे ऑलरेडी हैं। अभी भी टाइम बिल्कुल ख़त्म नहीं हुआ है, दो ही बजे हैं, हम लोग यहाँ पे शाम के पाँच बजे तक हैं। प्लीज़ ज़रूर आएँ, support all the locals. We have so many vendors here. Fashion show होने वाला है आधे घंटे में और कुछ लाइव परफॉर्मेंसेस भी हैं।
सो आप सबका welcome है, you guys can still come और thank you आपका इतना प्यार देने के लिए और इतनी support करने के लिए। It's a house full and हमारा लाइक like, हम लोग बहुत खुश हैं, हम लोगों ने एक्सपेक्ट नहीं किया था आप लोगों ने जितना प्यार दिया हमें।
Thank you.
ਅੱਛਾ, ਇਹਦੇ ਵਿੱਚ ਜਿਹੜਾ ਤੁਹਾਡਾ ਅ, ਜਿਹੜੇ ਲੋਕਾਂ ਨੇ ਸਟਾਲ ਲਾਏ ਹੋਏ ਨੇ, ਕਿੰਨੇ ਕੁ ਤਰ੍ਹਾਂ ਦੇ ਲੋਕ ਆਏ ਨੇ, ਮਤਲਬ ਕਿਹੜੀਆਂ ਕਿਹੜੀਆਂ ਸਮਾਨ ਜਿਹੜਾ ਲੈ ਕੇ ਆਏ ਆ?
यहाँ पे बेसिकली बहुत सारी वैरायटी के स्टॉल्स हैं, जिसमें एथनिक वेयर भी है, गाउन्स भी हैं, वेस्टर्न ज्वेलरी है, हेना है, आर्टिस्ट है, लाइव पेंटर भी है हमारे पास आज और ग्लासेस भी है।
या या
Sania will add more.
glasses भी हैं, या हमारे पास फोटोग्राफर्स हैं, ग्लासेस हैं यहाँ पे, अगर ब्राइडल ग्रूम्स को ग्लासेस चाहिए, आ, ड- सारे डिफरेंट तरह के वेंडर्स हैं।
कुछ और जो मैंने मिस किया?
आपको वेडिंग बॉक्सेस चाहिए या फोटो बूथ है, वेडिंग बॉक्सेस चाहिए, वेडिंग कार्ड्स प्रिंट करवाने हैं, we have all varieties of vendors here, so please, we still have D J, we still have a lot of time.
पीछे एक आपको फोटो बूथ भी नजर आ रहा है। <laughs> D J.
जो भी देख रहा है इसको या सुन रहे हो, you you are welcome to come at Maharaja Banquet Hall.
Thank you ਬਹੁਤ ਬਹੁਤ, thank you, thank you, thank you.
Thank you so much. Thank you.
ਤੇ ਲਓ, ਮੇਰੇ ਨਾਲ ਇਸ ਵੇਲੇ ਆਪਣੇ ਮੈਂਬਰ ਆਫ ਪਾਰਲੀਮੈਂਟ ਨੇ ਜਗਸ਼ਰਨ ਹੁਰੀ, ਅ, ਜਗਸ਼ਰਨ ਸਿੰਘ ਮਾਹਲ, ਅ, ਜਿਹੜੇ ਐਡਮਿੰਟਨ ਤੋਂ ਐਮਪੀ ਨੇ ਕੰਜ਼ਰਵੇਟਿਵ ਪਾਰਟੀ ਵੱਲੋਂ, ਅ, ਉਹ ਵੀ ਇੱਥੇ ਪਹੁੰਚੇ ਨੇ ਅੱਜ ਵੈਡਿੰਗ ਫੇਅਰ ਦੇ ਉੱਤੇ। ਅ, ਮਾਹਲ ਸਾਹਿਬ, ਇਹ ਸਾਰਾ ਮਾਹੌਲ ਦੇਖ ਕੇ ਤੁਹਾਨੂੰ ਕਿਵੇਂ ਲੱਗ ਰਿਹਾ?
ਇਹ ਬਹੁਤ ਵਧੀਆ ਲੱਗ ਰਿਹਾ ਆਪਣਾ ਸੰਘਾ ਸਾਹਿਬ, ਧੰਨਵਾਦ ਤੁਸੀਂ ਮੈਨੂੰ ਟਾਈਮ ਦਿੱਤਾ। ਤੇ ਅ, ਦੇਖੋ, ਜਿਹੜੀਆਂ ਆਪਣੀਆਂ ਬੀਬੀਆਂ ਨੇ, ਭੈਣਾਂ ਨੇ ਅੱਗੇ ਆਈਆਂ ਨੇ ਹਨਾ, ਪੈਰਾ ਪੈਰਾਸ ਤੇ ਪ੍ਰੋਮਿਸਿਸ ਵੱਲੋਂ ਉਹਨਾਂ ਨੇ ਜਿਹੜਾ ਫੈਸ਼ਨ ਸ਼ੋਅ ਤੇ ਫਿਰ ਇਹਦਾ ਕੀਤਾ ਵਾ ਤੇ ਕਮਿਊਨਿਟੀ ਦਾ ਬੜਾ ਭਰਵਾਂ ਹੁੰਗਾਰਾ ਸਾਰਿਆਂ ਵੱਲੋਂ ਮਿਲ ਰਿਹਾ।
ਜੀ
ਤੇ ਮੈਨੂੰ ਲੱਗਦਾ ਕਿ ਇਹਦੇ ਵਿੱਚ ਵਧੀਆ ਗੱਲ ਨੋਟ ਕਰਨ ਵਾਲੀ ਇਹ ਆ ਕਿ ਇਹਨਾਂ ਨੇ ਇੱਕ ਨਾ ਐਂਟਰਪ੍ਰੈਨਿਓਰੀਅਲ ਐਸਪੈਕਟ ਟੱਚ ਕੀਤਾ ਕਿ ਤੁਸੀਂ ਕੰਮ ਕਰਦੇ ਹੋ ਬਾਹਰ, ਕਈ ਵਾਰ ਤੁਸੀਂ ਸੈਟੀਸਫਾਈਡ ਨਹੀਂ ਹੁੰਦੇ, ਆਵਰਸ ਨਹੀਂ ਫਲੈਕਸੀਬਲ ਹੈਗੇ ਹਨਾ।
ਜੀ
ਇਹ ਤੁਸੀਂ ਜੇ ਆਪਣਾ ਕੰਮ ਕਰਦੇ ਹੋ ਹਨਾ, ਬ੍ਰਾਈਡਲ ਦਾ ਜਾਂ ਜਿੱਦਾਂ ਜੋ ਲਾ ਕੇ, ਪਲੱਸ ਇਵਨ ਦੂਜੇ ਜਿਹੜੇ ਸਪੋਰਟਰ ਚਲੋ ਉਹ ਹੈਗੇ ਨੇ, ਉਹ ਤਾਂ ਹੈ ਹੀ ਨੇ। ਇਹ 'ਚ ਫ- ਫਾਇਦਾ ਇਹ ਹੈ ਕਿ ਜਿਹੜਾ ਤੁਸੀਂ ਆਪਣਾ ਜਦੋਂ ਕੰਮ ਕਰਦੇ ਹੋ, ਤੁਸੀਂ run your own hours, ਠੀਕ ਹੈ ਨਾ ਜੀ?
that's right.
ਤੁਸੀਂ ਕਮਿਊਨਿਟੀ ਦੇ ਆਪਣਾ ਘਰ 'ਚ ਟਾਈਮ ਦੇ ਸਕਦੇ ਹੋ, ਬੱਚਿਆਂ ਨੂੰ ਟਾਈਮ ਦੇ ਸਕਦੇ ਹੋ, still you can earn some money, you can ਜਿਹੜਾ ਹੈਗਾ ਹੈਲਪ your ਜਿਹੜਾ ਹੈਗਾ ਅਦਰ ਸਪਾਊਸ, ਜਿਹੜਾ ਹੈਗਾ ਹਸਬੰਡ ਜਾਂ ਵਾਈਫ ਜੋ ਵੀ ਹੈਗਾ।
ਯਾ
ਤੇ ਪਲੱਸ ਜਿਹੜੀਆਂ ਗੁਰੂ ਨਾਨਕ ਸਾਹਿਬ ਨੇ ਕਿਹਾ ਵਾ ਹਨਾ, ਔਰਤ ਨੂੰ ਅੱਗੇ ਰੱਖੋ, ਇਹ ਔਰਤਾਂ ਦਾ ਇਨੀਸ਼ੀਏਟਿਵ ਆ ਤੇ ਮੈਂ ਤਾਂ ਸਪੋਰਟ ਕਰਦਾ ਇਹਨੂੰ ਪਰਸਨਲੀ ਵਿੱਚ।
ਜੀ। ਔਰ ਦੂਸਰੀ ਗੱਲ ਹੈ ਜੀ ਵੀ ਅ, ਦੇਖੋ, ਔਰਤਾਂ ਆਪਣਾ ਇਹ ਕੰਮ ਕਾਰ ਕਰਦੀਆਂ, ਆਪਣੇ ਕੰਮ ਕਰਦੀਆਂ ਆਪ ਮਾਲਕ, ਰਾਦਰ then we looking for something. ਬਾਹਰ ਜਾ ਕੇ ਜੌਬ ਲੱਭਣੀ ਔਖੀ ਹੋ ਜਾਂਦੀ ਹੈ, ਸਮਾਂ ਨਹੀਂ ਹੈ, ਬਹੁਤ ਸਾਰੀਆਂ ਗੱਲਾਂ ਨੇ, ਪਰਿਵਾਰ ਪਾਲਣਾ ਇੱਥੇ ਘਰ ਦੇ ਵਿੱਚ ਹੀ ਤੁਹਾਡੇ ਬਿਜ਼ਨਸ
ਹਾਂਜੀ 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 ਜੀ। ਘਰ ਦੇ ਵਿੱਚ ਤੇ ਮਤਲਬ I think sky is the limit, ਤੁਸੀਂ ਜਿੰਨਾ ਮਰਜ਼ੀ ਕਮਾ ਲਓ ਹਨਾ।
ਜੀ।
ਤੇ ਕਾਰਪੋਰੇਟ ਜੇ ਤੁਸੀਂ ਕਾਰਪੋਰੇਸ਼ਨ ਖੋਲੀ ਹੈ ਤੇ ਉਹਦੇ 'ਚ ਤੁਹਾਡੇ ਕੋਲ ਹੋਰ ਐਡੀਸ਼ਨਲ ਐਡਵਾਂਟੇਜਸ ਆ ਜਾਂਦੇ, ਕਈ ਕੁਛ ਆ ਜਾਂਦਾ। So it's a good step all together. ਹਾਂਜੀ, thank you sir.
ਬਹੁਤ ਬਹੁਤ ਮਿਹਰਬਾਨੀ ਜਨਾਬ, Thank you.
ਚਲੋ ਦੋਸਤੋ, ਇਸ ਵੇਲੇ ਮੇਰੇ ਨਾਲ ਸਰਦਾਰ ਜਸਵੀਰ ਸਿੰਘ ਦਿਓਲ ਔਰ ਗੁਰਤੇਜ ਬਰਾੜ ਹੋਰੀ ਨੇ, ਅ, ਜਿਹੜੇ ਐਨਡੀਪੀ ਵੱਲੋਂ ਐਮਐਲਏ ਨੇ, ਅ, ਦੋਨੋਂ ਐਡਮਿੰਟਨ ਸ਼ਹਿਰ ਤੋਂ। ਅ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹ ਵੀ ਇਸ ਵੈਡਿੰਗ ਫੇਅਰ ਤੇ ਪਹੁੰਚੇ ਨੇ। ਉਹਨਾਂ ਨੂੰ ਪੁੱਛਦੇ ਆ, ਜਿਹੜਾ ਅੱਜ ਦਾ ਮਾਹੌਲ ਇੱਥੇ ਦੇਖ ਰਹੇ ਆ, ਇਹਦੇ ਤੋਂ ਦੇਖ ਕੇ ਕਿਵੇਂ ਲੱਗਦਾ ਆ ਵੀ ਜਿਹੜੇ ਸਾਡੇ ਆਉਣ ਵਾਲੇ ਨੌਜਵਾਨ ਬੱਚੇ ਬੱਚੀਆਂ ਉੱਥੋਂ ਇੰਡੀਆ ਤੋਂ ਆ, ਉਹ ਕਿਸ ਤਰ੍ਹਾਂ ਦਾ ਮਾਹੌਲ ਸਿਰਜਣਗੇ?
ਅ, ਸਭ ਤੋਂ ਪਹਿਲਾਂ ਮੈਂ ਸੰਘਾ ਸਾਹਿਬ ਤੁਹਾਨੂੰ ਸਤਿ ਸ੍ਰੀ ਅਕਾਲ ਐਂਡ channel ਪੰਜਾਬੀ ਦੇਖ ਰਹੇ ਸਾਰੇ ਦਰਸ਼ਕ ਜਿਹੜੇ ਆ ਉਹਨਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਵਾਲੇਕਮ। ਅ, ਸਵਾਲ ਤੁਸੀਂ ਬਹੁਤ ਸੋਹਣਾ ਕੀਤਾ, ਅ, ਪਰ ਉਹਦੇ ਨਾਲੋਂ ਵੀ ਵੱਡੀ ਮੈਂ ਜਿਹੜੀ ਗੱਲ ਸਮਝਦਾ, ਜਿਨ੍ਹਾਂ ਇਹ ਬੱਚੀਆਂ ਨੇ ਆਪਣੇ ਇਹ ਆਰਗੇਨਾਈਜ਼ ਕੀਤਾ ਇਵੈਂਟ, ਇਹਦੀ ਇੱਕ ਆਪਣੀ ਅਹਿਮੀਅਤ ਆ, ਕਿਉਂਕਿ this is not just business. Business we community ਲਈ ਬਹੁਤ ਜ਼ਰੂਰੀ ਆ, ਜਿਹੜੀ ਇਕਨੋਮੀ ਲਈ ਜ਼ਰੂਰੀ ਆ, ਅ, ਪਰ ਨਾਲ ਦੀ ਨਾਲ ਜਿਹੜਾ ਇੱਕ ਪਲੇਟਫਾਰਮ ਘਰ ਬੈਠੇ ਲੋਕਾਂ ਨੂੰ, ਜਿਹੜੇ ਛੋਟੇ ਛੋਟੇ ਵੈਂਡਰਸ ਆ ਉਹਨਾਂ ਨੂੰ, ਔਰ ਜਿਸ ਤਰ੍ਹਾਂ ਨਹੀਂ ਬਹੁਤ ਪ੍ਰੋਫੈਸ਼ਨਲੀ ਉਹਨੂੰ ਆਰਗੇਨਾਈਜ਼ ਕੀਤਾ, ਉਹ ਪਲੇਟਫਾਰਮ ਪ੍ਰੋਵਾਈਡ ਕਰਦੇ ਆ। So this is the way to go. This is not only strengthening our community economically but also building our community and better society together. ਇਹ ਇਹ ਜਿਹੜਾ ਮੈਂ ਸਮਝਦਾ ਕਿ ਇਕੱਠੇ ਹੋ ਕੇ, ਰਲ ਕੇ, ਮਿਲ ਕੇ, ਇੱਕ ਦੂਜੇ ਦੇ ਨਾਲ ਜਿਹੜਾ ਆਪਣੇ ਵਿਚਾਰ ਸਾਂਝੇ ਕਰਨੇ, ਜਿਹੜਾ ਤੁਹਾਨੂੰ ਇੱਕ ਮਾਹੌਲ, ਇੱਕ ਨਾ ਸਿਰਫ ਇਹ ਉਹ ਤੁਹਾਡੀ ਮੈਂਟਲ ਹੈਲਥ ਲਈ, ਸਗੋਂ ਸੁਸਾਇਟੀ ਦੇ ਬੈਟਰ ਭਵਿੱਖ ਲਈ ਇਹ ਇਕੱਠ ਜਿਹੜੇ ਨੇ, ਇਹ ਬਹੁਤ ਇਹਨਾਂ ਦੀ ਕੰਟਰੀਬਿਊਸ਼ਨ ਆ। ਤੇ ਤੁਸੀਂ ਵੀ ਆਏ ਹੋ, ਤੁਸੀਂ ਇੱਥੇ ਮੀਡੀਆ ਤੋਂ ਕਵਰ ਕਰ ਰਹੇ ਹੋ ਤੇ ਨਾਲ ਦੀ ਨਾਲ ਲੋਕਾਂ ਨਾਲ ਗੱਲਬਾਤ ਕਰ ਰਹੇ ਹੋ, ਇਹਦੀ ਇੱਕ ਆਪਣੀ ਕੰਟਰੀਬਿਊਸ਼ਨ ਆ। ਮੈਂ ਸਮਝਦਾ ਕਿ ਇਹ ਇਹਦੇ ਲਈ ਮੈਂ ਇਹਨਾਂ ਨੂੰ, ਜਿਹੜੇ ਆਰਗੇਨਾਈਜ਼ਰ ਨੇ ਤੇ ਤਾਰਕ ਹੋਣੀ ਵੀ ਇਹਦੇ ਵਿੱਚ ਆਪਣਾ ਰੋਲ ਪਲੇ ਕਰ ਰਹੇ ਨੇ ਉਹਨਾਂ ਦਾ ਮਹਾਰਾਜਾ ਪੈਲੇਸ ਦੇ ਵਿੱਚ, ਉਹਨਾਂ ਸਾਰਿਆਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ।
ਬਹੁਤ ਬਹੁਤ ਧੰਨਵਾਦ। ਅ, ਬਰਾੜ ਸਾਹਿਬ, ਤੁਸੀਂ ਕੀ ਆਖੋਗੇ?
ਇਹ ਜੀ ਦੇਖੋ, ਇੱਕ ਤਾਂ ਬਹੁਤ ਵੈਲ ਆਰਗੇਨਾਈਜ਼ਡ ਇਹ ਪ੍ਰੋਗਰਾਮ ਆ ਤੇ ਜਿਹੜੇ ਐਂਟਰਪ੍ਰੀਨਿਓਰਸ ਬੈਠੇ ਆ, ਆਪਾਂ ਪਹਿਲਾਂ ਵੀ ਬਿਹਾਈਂਡ the camera ਗੱਲਬਾਤ ਕਰਦੇ ਸੀਗੇ ਕਿ ਇੱਥੇ ਜਿਹੜੇ ਇਹ ਜਿਹੜੀ ਜਨਰੇਸ਼ਨ ਆ ਰਹੀ ਆ, ਜਿਹੜੇ ਉਹਨਾਂ ਨੇ ਨਾ ਜੌਬ ਤੋਂ ਬਾਹਰ ਹੋ ਕੇ ਵੀ ਸੋਚਣਾ ਸ਼ੁਰੂ ਕੀਤਾ।
ਜੀ।
ਉਹ ਕਹਿੰਦੇ ਕਿ ਇਹ ਬਿਜ਼ਨਸ ਵੀ ਥਰਾਈਵ ਸਰਵਾਈਵ ਵੀ ਕਰਦੇ ਤੇ ਥਰਾਈਵ ਵੀ ਕਰਦੇ ਆ। ਤੇ ਇਹ ਦੇਖਦੇ ਆ ਕਿ ਹਰ ਇੱਕ ਜਿਹੜੇ ਸਟਾਲ ਦੇ ਉੱਤੇ ਬਹੁਤ ਸਾਰੇ ਲੋਕ ਆ ਜਿਹੜੇ ਉਹ ਅ, ਇਕੱਲੇ ਦੇਖ ਹੀ ਨਹੀਂ ਰਹੇ, ਸ਼ਾਪਿੰਗ ਵੀ ਕਰ ਰਹੇ ਆ। ਤੁਹਾਡੀ ਕਮਿਊਨਿਟੀ ਵੱਧ ਰਹੀ ਆ ਤੇ ਉਹਦੇ ਨਾਲ ਜਿਹੜੇ ਇਵੈਂਟਸ ਨੇ ਉਹਨਾਂ ਦਾ ਹੋਣਾ ਇੱਥੇ ਸਾਰਥਕ ਆ ਤੇ ਇੱਕ ਨਵੀਂ ਪੀੜ੍ਹੀ ਦੀ ਇੱਕ ਨਵੀਂ ਸੋਚ ਵੀ ਝਲਕਦੀ ਆ ਕਿ ਉਹ ਜੌਬ ਤੋਂ ਬਾਹਰ ਹੋ ਕੇ ਉਹ ਸੋਚ ਰਹੇ ਆ। ਤੇ ਇਹ ਜੇ ਆਰਗੇਨਾਈਜ਼ਡ ਇਵੈਂਟ ਆ ਜਿਹੜੇ ਅਸੀਂ ਮੋਰ ਦੈਨ ਵਨ ਟੂ ਅਸੀਂ ਦੇਖੇ ਆ ਸਿਟੀ ਦੇ ਵਿੱਚ, ਤੇ ਇੱਕ ਬਹੁਤ ਮੇਰੇ ਖਿਆਲ ਦੇ ਵਿੱਚ ਬਹੁਤ ਸੋਹਣਾ ਉਪਰਾਲਾ ਹੋ ਰਿਹਾ ਜੀ। ਤੇ ਸਰਦੀਆਂ ਦੇ ਵਿੱਚ ਵੈਸੇ ਵੀ ਆਊਟਿੰਗ ਘੱਟ ਜਾਂਦੀ ਹੈ ਤੇ ਇੱਥੇ ਇਹ ਮਾਹੌਲ ਵੀ ਆ ਜਿਹੜਾ ਆਉਣ ਵਾਲਾ ਸਾਡਾ ਵਿਆਹਾਂ ਦਾ ਬਣਦਾ, ਸਾਰਾ ਹੀ ਉੱਦਾਂ ਦਾ ਜਿਹੜਾ ਇੱਥੇ ਮਾਹੌਲ ਬਣਿਆ ਹੋਇਆ। ਬਹੁਤ ਕਮਾਲ ਦਾ ਇਵੈਂਟ ਆ ਤੇ ਬਹੁਤ ਵੱਖੋ ਵੱਖਰੇ ਤੇ ਬਹੁਤ ਕ੍ਰੀਏਟਿਵ ਆਈਡੀਆਜ਼ ਆ ਜਿਹੜੇ ਉਹ ਸਾਨੂੰ ਇੱਥੇ ਦੇਖਣ ਨੂੰ ਮਿਲੇ ਆ ਸਰ।
ਔਰ ਬਹੁਤ ਸਾਰੇ ਲੋਕਾਂ ਦਾ ਕ੍ਰੀਏਟਿਵ ਵਰਕ ਜਿਹੜਾ ਹੈ, ਉਹ ਵੀ ਸਾਹਮਣੇ ਨਜ਼ਰ ਆ ਰਿਹਾ।
ਬਿਲਕੁਲ ਸਰ, ਬਹੁਤ ਕ੍ਰੀਏਟਿਵ ਆ ਤੇ ਹਰ ਇੱਕ ਜਿਹੜੀ ਚੀਜ਼ ਆ ਨਾ, ਕਹਿ ਲਓ ਕਿ ਪਰਫਿਊਮ ਤੋਂ ਲੈ ਕੇ ਸੂਟਾਂ ਤੋਂ ਲੈ ਕੇ ਵਿਆਹਾਂ ਦੀਆਂ ਮੂਵੀਆਂ, ਬੰਦਾ ਪਹਿਲਾਂ ਤਾਂ ਕੈਮਰਾ ਚੱਕ ਕੇ ਮੋਢੇ ਤੇ ਜਿਵੇਂ ਬਾਈ ਜੀ ਹੁਣੀ ਖੜੇ ਖੜ੍ਹਦੇ ਹੁੰਦਾ ਸੀ, ਪਰ ਹੁਣ ਉਹ ਬਹੁਤ ਕਮਾਲ ਦਾ ਉਹਦੇ ਵਿੱਚ ਟੈਲੈਂਟ, ਬਹੁਤ ਵੱਖਰੀਆਂ ਜਿਹੜੀਆਂ ਉਹਦੇ ਵਿੱਚ ਕ੍ਰੀਏਟੀਵਿਟੀ ਸਾਨੂੰ ਦੇਖਣ ਨੂੰ ਮਿਲੀਆਂ ਹਰ ਇੱਕ ਚੀਜ਼ ਦੇ ਵਿੱਚ ਹੀ। ਤੇ ਅਮ, ਇਹ ਮੇਰੇ ਖਿਆਲ ਦੇ ਵਿੱਚ ਸ਼ੁਭ ਸ਼ਗਨ ਆ ਜੀ ਨਵੀਂ ਪੀੜ੍ਹੀ ਦੇ ਲਈ। ਹਾਂਜੀ
ਅਲਬਰਟਾ ਦੇ ਲੈਜਿਸਲੇਚਰ ਨਾਲੋਂ ਵਧੀਆ ਲੱਗਦਾ ਜੀ ਇੱਥੇ?
ਜੀ। ਦੇਖੋ ਜੀ, ਉੱਥੇ ਉੱਥੇ ਵੀ ਬਹੁਤ ਇੰਪੋਰਟੈਂਟ ਕੰਮ ਹੁੰਦਾ ਤੇ ਉੱਥੇ ਬਹੁਤ ਕਮਾਲ ਦੇ ਮੁੱਦਿਆਂ ਨੂੰ ਜਿਹੜਾ ਅਸੀਂ ਲੋਕਾਂ ਦੀ ਬੈਟਰਮੈਂਟ ਲਈ ਉੱਥੇ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਇੱਥੇ ਵੀ ਇੱਕ ਤਰੀਕੇ ਨਾਲ ਜਿਹੜੀ ਸੁਸਾਇਟੀ ਨੂੰ ਅੱਗੇ ਲਿਜਾਣ ਦੀਆਂ ਕਹਾਣੀਆਂ ਪੈਂਦੀਆਂ ਨੇ ਜੀ। ਜਦੋਂ ਲੋਕ ਪੈਸਾ ਕਮਾਉਂਦੇ ਆ, ਉਹ ਬਹੁਤ ਕ੍ਰੀਏਟਿਵ ਚੀਜ਼ ਤੇ ਖਰਚਣਾ ਚਾਹੁੰਦੇ ਆ ਤੇ ਓਪਰਚੁਨਿਟੀ ਦਿੰਦੇ ਆ ਜੀ ਇਹੋ ਜਿਹੇ ਪ੍ਰੋਗਰਾਮ ਉਹਨਾਂ ਨੂੰ।
ਬਹੁਤ ਬਹੁਤ ਧੰਨਵਾਦ ਜਨਾਬ ਤੁਹਾਡਾ, thank you ਸਮਾਂ ਦੇਣ ਲਈ।
Thank you, thank you sir, ਮਿਹਰਬਾਨੀ।
ਓਕੇ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ Channel Punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।